ਅੱਛਾ, ਮੇਰਾ ਨਾਂ ਲੈਣ ਦੀ ਲੋੜ ਨਹੀਂ, ਗਾਂਧੀ ਨੂੰ ਨਹੀਂ ਆਪਾਂ ਨੇ ਵੋਟ ਪਾਉਣੀ।
ਅਸੀਂ ਪਟਿਆਲੇ ਵਾਲੇ ਮੰਗ ਕਰਦੇ ਹਾਂ ਕਿ ਐਸੀਆਂ ਕਾਲੀਆਂ ਭੇਡਾਂ ਨੂੰ congress
ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ, ਮੇਰਾ ਬਹੁਤ ਨੁਕਸਾਨ ਕਰਿਆ ਇਸ ਕੰਜਰ ਨੇ।
ਲਾਲ ਸਿੰਘ ਤਾਂ ਸਿਰੇ ਤੋਂ ਨਕਾਰਦੇ ਨੇ, ਕਹਿੰਦੇ ਮੇਰੀ ਆਡੀਓ ਨਹੀਂ, ਮੈਨੂੰ ਬਦਨਾਮ ਕੀਤਾ ਜਾ ਰਿਹਾ, ਮੈਂ ਤਾਂ congress ਦੇ ਨਾਲ ਕਈ ਸਾਲਾਂ ਤੋਂ ਜੁੜਿਆ ਹੋਇਆ, ਮੇਰਾ ਅਕਸ ਖਰਾਬ ਕੀਤਾ।
ਪ੍ਰੂਫ ਕਰਨ ਕਿ ਉਹ ਗਲਤ ਹੈ, ਜਾ ਕੇ ਕਿਸੇ ਲੈਬੋਰਟਰੀ ਤੋਂ ਚੈੱਕ ਕਰਨ, ਕੋਈ ਡੈਫਾਮੇਸ਼ਨ ਦਾ ਕੇਸ ਪਾਉਣ।
ਕਹਿੰਦੇ ਨੇ, ਕਹਿੰਦੇ ਮੈਂ ਡੈਫਾਮੇਸ਼ਨ ਪਾਉਂਗਾ, ਕਹਿੰਦੇ ਕਿ ਮੈਨੂੰ ਨਜਾਇਜ਼ ਬਦਨਾਮ ਕੀਤਾ ਜਾ ਰਿਹਾ।
ਕਹਿਣ ਤੇ ਕਰਨ ਦੇ ਵਿੱਚ ਬੜਾ ਫਰਕ ਹੁੰਦਾ। ਉਹਨਾਂ ਨੂੰ ਕਹੋ ਤੁਹਾਨੂੰ ਰੋਕਿਆ ਕਿਹਨੇ, ਕਰੋ ਡੈਫਾਮੇਸ਼ਨ ਪਾਓ, ਤੁਸੀਂ ਜਾਓ ਆਪਣੇ ਲੈਬੋਰਟਰੀ ਤੋਂ ਚੈੱਕ ਕਰਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ।
congress ਦੇ ਵਿੱਚ ਕਾਟੋ ਕਲੇਸ਼ ਖਤਮ ਹੋਣ ਦਾ ਨਾਮ ਨਹੀਂ ਲਿੱਤਾ ਜਾ ਰਿਹਾ। ਗੱਲ ਕਰਾਂਗੇ ਪਟਿਆਲਾ ਦੀ, ਤਾਂ ਪਟਿਆਲਾ ਦੇ ਵਿੱਚ ਪਹਿਲਾਂ ਲੋਕ ਸਭਾ ਟਿਕਟ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਹੰਗਾਮਾ ਹੋਇਆ ਕਿ ਟਕਸਾਲੀ ਨੂੰ ਟਿਕਟ ਦਿੱਤੀ ਜਾਵੇ, ਤਾਂ ਉਸ ਤੋਂ ਬਾਅਦ ਧਰਮਵੀਰ ਗਾਂਧੀ ਨੂੰ ਟਿਕਟ ਮਿਲੀ, ਧਰਮਵੀਰ ਗਾਂਧੀ ਜਿੱਤ ਚੁੱਕੇ ਨੇ। ਤਾਂ ਉਸ ਤੋਂ ਬਾਅਦ ਇੱਕ ਹੁਣ ਆਡੀਓ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ ਬਹੁਤ ਤੇਜ਼ੀ ਦੇ ਨਾਲ, ਜਿਹੜੀ ਦੱਸੀ ਜਾ ਰਹੀ ਹੈ, ਕਹਿੰਦੇ ਕਿ ਲਾਲ ਸਿੰਘ ਦੀ ਆਡੀਓ ਹੈਗੀ ਹੈ ਜਿਹਦੇ ਵਿੱਚ ਉਹ ਵੋਟਰਾਂ ਨੂੰ ਕਹਿ ਰਿਹਾ ਕਿ ਧਰਮਵੀਰ ਗਾਂਧੀ ਨੂੰ ਵੋਟ ਨਹੀਂ ਪਾਣੀ ਹੈਗੀ। ਤਾਂ ਹੁਣ ਸਾਬਕਾ ਮੰਤਰੀ ਨੂੰ congress ਚੋਂ ਕੱਢਣ ਦੀ ਜਿਹੜੀ ਹੈ ਉਹ ਜੁਗਤ ਬਣਾਈ ਜਾ ਰਹੀ ਹੈ। ਸਾਡੇ ਨਾਲ ਸਾਬਕਾ ਐਮਐਲਏ HarryMann ਨੇ। ਸਰ, ਸਵਾਗਤ ਹੈ ਪਹਿਲਾਂ।
ਧੰਨਵਾਦ, ਬਹੁਤ ਧੰਨਵਾਦ।
ਸਰ, ਜਿਹੜੀ ਆਡੀਓ ਵਾਇਰਲ ਹੋ ਰਹੀ ਹੈ, ਕੀ ਕਾਰਨ ਰਹਿ ਗਿਆ? ਤੁਹਾਡੇ ਵੱਲੋਂ ਹੁਣ ਮੰਗ ਕੀਤੀ ਜਾ ਰਹੀ ਹੈ ਕਿ ਸਾਬਕਾ ਮੰਤਰੀ ਨੂੰ congress ਚੋਂ ਕੱਢਿਆ ਜਾਵੇ, ਕੀ ਹੈਗਾ ਆਡੀਓ, ਪੂਰਾ ਵਿਸਤਾਰ ਦੇ ਨਾਲ।
ਦੇਖੋ, ਗੱਲ ਇਹ ਹੈ ਕਿ ਜਦੋਂ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਦਿੱਤੀ ਗਈ ਹੈ congress ਹਾਈ ਕਮਾਂਡ ਵੱਲੋਂ, rahul gandhi ਜੀ ਦੀ ਪਰਸਨਲ ਚੋਇਸ ਸੀਗੀ ਤੇ ਸਾਰੀ congress ਨੂੰ ਪਤਾ ਸੀ ਸਾਡੇ ਜ਼ਿਲ੍ਹੇ ਦੇ ਕਿ ਡਾਕਟਰ ਧਰਮਵੀਰ ਗਾਂਧੀ ਉੱਤੋਂ ਟਿਕਟ ਲੈ ਕੇ ਆਏ ਨੇ। ਲੇਕਿਨ ਕੁਝ ਸਾਡੇ ਲੀਡਰ ਸੀਗੇ ਜਿਹੜੇ ਇਹ ਗੱਲ ਨੂੰ ਹਜਮ ਨਹੀਂ ਕਰ ਸਕੇ ਔਰ ਅਸੀਂ ਟਾਈਮ ਟੂ ਟਾਈਮ ਮੇਰੇ ਹਲਕੇ 'ਚ ਜਿੰਨੀ ਇੰਟਰਫੇਰੈਂਸ ਹੋ ਰਹੀ ਸੀ, ਸਾ ਲਾਲ ਸਿੰਘ ਹੋਰਾਂ ਵੱਲੋਂ ਸਿੱਧੇ ਫੋਨ ਕੀਤੇ ਜਾ ਰਹੇ ਸੀ ਮੇਰੇ ਹਲਕੇ 'ਚ। ਇਹਨਾਂ ਦੀਆਂ ਗੱਡੀਆਂ, ਇਹਨਾਂ ਦੇ ਨੰਬਰ ਵੀ ਸਾਡੇ ਕੋਲ ਨੇ, ਜਿਹੜਾ ਅਸੀਂ ਸਾਰਾ ਆਇਡੈਂਟੀਫਾਈ ਕੀਤੀਆਂ ਨੇ ਔਰ ਇਹਨਾਂ ਦੇ ਬੰਦਿਆਂ ਨੂੰ ਅਸੀਂ ਮਿਲਦੇ ਵੀ ਰਹੇ ਹਾਂ, ਜਿਹੜੇ ਇਹ ਜਾ ਕੇ ਡਾਕਟਰ ਗਾਂਧੀ ਨੂੰ ਹਰਾਉਣ ਲਈ ਇੱਕ ਮਹੀਨਾ ਇਹਨਾਂ ਨੇ ਪੂਰਾ ਵਾਹ ਲਾਈ ਔਰ ਤਕਰੀਬਨ ਇੱਕ ਹਜ਼ਾਰ ਫੋਨ ਤਾਂ ਇਹਨਾਂ ਨੇ ਮੇਰੇ ਹਲਕੇ 'ਚ ਕੀਤੇ ਕਿ ਡਾਕਟਰ ਗਾਂਧੀ ਨੂੰ ਵੋਟ ਨਹੀਂ ਪਾਣੀ। ਔਰ ਇਹਦੇ ਵਿੱਚ ਕਾਫੀ ਸਾਡੇ ਕੋਲ ਆਡੀਓਸ ਵੀ ਹੈਗੀਆਂ ਨੇ ਔਰ ਸਾਡੇ ਕੋਲ ਟੈਲੀਫੋਨ ਨੰਬਰਸ ਵੀ ਹੈਗੇ ਨੇ, ਅਸੀਂ ਸਾਰਾ ਰਿਕਾਰਡ ਰੱਖਿਆ ਹੋਇਆ ਔਰ ਅਸੀਂ ਹਾਈ ਕਮਾਂਡ ਨੂੰ ਦੱਸਦੇ ਵੀ ਰਹੇ ਹਾਂ। ਇਹ ਤਾਂ ਇਲੈਕਸ਼ਨ ਜਿੱਤ ਗਏ, ਅਸੀਂ ਤਾਂ ਪਰਮਾਤਮਾ ਦਾ ਸ਼ੁਕਰ ਕੀਤਾ, ਚਲੋ ਇਲੈਕਸ਼ਨ ਜਿੱਤ ਗਏ ਹਾਂ, ਇਹ ਬਹੁਤਾ ਅਸਰ ਨਹੀਂ ਪਾ ਸਕੇ। ਲੇਕਿਨ ਉਸ ਤੋਂ ਬਾਅਦ ਇੱਕ ਵੀਡੀਓ ਆਪਣੇ ਆਡੀਓ ਵਾਇਰਲ ਹੁੰਦੀ ਹੈ ਔਰ
ਕਾਰਨ ਕਾਰਨ ਕੀ ਸਮਝਦੇ ਹੋ ਕਿ ਆਡੀਓ ਜਿਹੜੀ ਹੈ ਉਹ ਵਾਇਰਲ ਕਿਉਂ ਕੀਤੀ ਗਈ, ਕਿਸ ਚੀਜ਼ ਨੂੰ ਲੈ ਕੇ?
ਇਹ ਹੁਣ ਸਾਨੂੰ ਪਤਾ ਨਹੀਂ, ਇਹ ਤਾਂ ਜਿਹਨੇ ਵਾਇਰਲ ਕੀਤੀ ਹੈ ਇਹ ਤਾਂ ਹੁਣ ਉਹ ਹੀ ਜ਼ਿਆਦਾ ਬਿਹਤਰ ਦੱਸ ਸਕਦਾ ਕਿ ਮੈਂ ਤਾਂ ਆਪ ਸੋਸ਼ਲ ਮੀਡੀਆ ਤੇ ਦੇਖੀ ਹੈ, ਮੈਨੂੰ ਵੀ congress ਪਾਰਟੀ ਦੇ ਸੀਨੀਅਰ ਲੀਡਰ ਨੇ ਇਹ ਗੱਲ ਦੱਸੀ ਹੈ ਕਿ ਸਾਲ ਲਾਲ ਸਿੰਘ ਦੀ ਕੋਈ ਵੀਡੀਓ ਆਪਣਾ ਆਡੀਓ ਦੇਖੀ ਹੈ, ਸੁਣੀ ਹੈ। ਮੈਂ ਕਿਹਾ ਮੈਂ ਨਹੀਂ ਸੁਣੀ। ਉਹ ਕਹਿੰਦੇ ਮੇਰੇ ਕੋਲ ਆ ਰਹੀ ਹੈ, ਮੈਂ ਤੁਹਾਨੂੰ ਭੇਜਦਾ।
ਪਰ ਲਾਲ ਸਿੰਘ ਤਾਂ ਸਿਰੇ ਤੋਂ ਨਕਾਰਦੇ ਨੇ, ਕਹਿੰਦੇ ਮੇਰੀ ਆਡੀਓ ਨਹੀਂ, ਮੈਨੂੰ ਬਦਨਾਮ ਕੀਤਾ ਜਾ ਰਿਹਾ, ਮੈਂ ਤਾਂ congress ਦੇ ਨਾਲ ਕਈ ਸਾਲਾਂ ਤੋਂ ਜੁੜਿਆ ਹੋਇਆ, ਮੇਰਾ ਅਕਸ ਖਰਾਬ ਕੀਤਾ ਜਾ ਰਿਹਾ।
ਦੇਖੋ, ਇਹ ਤਾਂ ਫਿਰ ਉਹਨਾਂ ਕੋਲ ਉਹਨਾਂ ਤੇ ਹੁਣ ਭਾਰ ਹੈ ਕਿ ਇਹ ਪ੍ਰੂਫ ਕਰਨ ਕਿ ਉਹ ਗਲਤ ਹੈ।
ਜਾ ਕੇ ਕਿਸੇ ਲੈਬੋਰਟਰੀ ਤੋਂ ਚੈੱਕ ਕਰਨ, ਕੋਈ ਡੈਫਾਮੇਸ਼ਨ ਦਾ ਕੇਸ
ਉਹ ਤਾਂ ਕਹਿੰਦੇ ਨੇ, ਕਹਿੰਦੇ ਮੈਂ ਡੈਫਾਮੇਸ਼ਨ ਪਾਉਂਗਾ, ਕਹਿੰਦੇ ਕਿ ਮੈਨੂੰ ਨਜਾਇਜ਼ ਬਦਨਾਮ ਕੀਤਾ ਜਾ ਰਿਹਾ।
ਕਹਿਣ ਤੇ ਕਰਨ ਦੇ ਵਿੱਚ ਬੜਾ ਫਰਕ ਹੁੰਦਾ। ਉਹਨਾਂ ਨੂੰ ਕਹੋ ਤੁਹਾਨੂੰ ਰੋਕਿਆ ਕਿਹਨੇ? ਕਰੋ ਡੈਫਾਮੇਸ਼ਨ ਪਾਓ, ਤੁਸੀਂ ਜਾਓ ਆਪਣੇ ਲੈਬੋਰਟਰੀ ਤੋਂ ਚੈੱਕ ਕਰਾਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਏਗਾ। ਇੱਕ ਇੱਕ ਚ ਕਰਾ ਲੈਣ ਚੈੱਕ, ਮੈਂ ਤਾਂ ਦਸ ਦੇ ਦਿੰਦਾ, ਦਸ ਦੇ ਦਿੰਦਾ, ਉਹ ਵੀ ਚੈੱਕ ਕਰਾ ਲੈਣ ਨਾਲ ਕਿ ਸੇਮ ਚੀਜ਼ ਕਹੀ ਹੋਈ ਤੇ ਜਾ ਕੇ ਚੈੱਕ ਕਰਾਉਣ।
ਹਾਈ ਕਮਾਂਡ ਨਾਲ ਗੱਲਬਾਤ ਹੋਈ ਤੁਹਾਡੀ? ਕਿਉਂਕਿ ਤੁਸੀਂ ਦੱਸ ਰਹੇ ਹੋ ਕਿ ਮੈਂ ਬਹੁਤ ਸਾਰੀਆਂ ਆਡੀਓ ਨੇ ਜਿਹੜੀਆਂ ਮੇਰੇ ਕੋਲ।
ਇਹ ਹਾਈ ਕਮਾਂਡ ਨੂੰ ਪਹਿਲੇ ਦਿਨ ਤੋਂ ਅਸੀਂ ਦੱਸਿਆ ਹੋਇਆ ਔਰ ਪੰਦਰਾਂ ਦਿਨ ਸਾਡੇ ਅਬਜ਼ਰਵਰ ਇੱਥੇ ਰਹੇ ਨੇ ਔਰ ਬਹੁਤ ਸੀਨੀਅਰ ਅਬਜ਼ਰਵਰ ਸੀਗੇ ਔਰ ਉਹਨਾਂ ਦੇ ਅਸੀਂ ਟਾਈਮ ਟੂ ਟਾਈਮ ਇਹ ਉਹਨਾਂ ਦੇ ਧਿਆਨ 'ਚ ਲਿਆਂਦਾ। ਔਰ ਇਹ ਚੀਜ਼ ਤਾਂ ਕੁਦਰਤੀ ਬਾਅਦ 'ਚ ਹੁਣ ਆਪਣਾ ਵਾਇਰਲ ਹੋਈ ਹੈ, ਲੇਕਿਨ ਇਹ ਚੀਜ਼ਾਂ ਅਸੀਂ ਪਹਿਲਾਂ ਦੱਸ ਬੈਠੇ ਹਾਂ, ਸੁਣਾ ਬੈਠੇ ਹਾਂ। ਅਸੀਂ ਸਾਡੇ ਕੋਲ ਕਿਹੜਾ ਇੱਕ ਹੈ, ਬਹੁਤ ਸੁਣਾਈਆਂ ਨੇ ਅਸੀਂ। ਇਹ ਤਾਂ ਪਤਾ ਨਹੀਂ ਕਿੱਥੋਂ ਵਾਇਰਲ ਹੋਈ ਹੈ ਨਹੀਂ ਹੋਈ, ਅਸੀਂ ਇਹ ਸਿਰਫ ਰੱਖੀ ਸੀ ਸੀਮਤ ਕਿ ਹਾਈ ਕਮਾਂਡ ਨੂੰ ਦੱਸਾਂਗੇ। ਇਹ ਵਾਇਰਲ ਹੋਈ ਹੈ, ਇਹ ਸਾਨੂੰ ਨਹੀਂ ਪਤਾ।
ਪਹਿਲਾਂ ਵੀ ਤੁਸੀਂ ਆਪਣੇ ਕਈ ਸਟੇਜਾਂ ਦੇ ਉੱਤੋਂ ਬੋਲਦੇ ਰਹੇ ਹੋ ਕਿ ਮੇਰੇ ਨਾਲ ਧੱਕਾ ਹੋਇਆ, ਤਾਂ ਉਹਦੇ ਵਿੱਚ ਵੀ ਲੱਗਦਾ ਤੁਹਾਨੂੰ ਕਿ ਇਹੀ ਲੀਡਰਾਂ ਦੇ ਵੱਲੋਂ ਤੁਹਾਨੂੰ ਵੀ ਉਦੋਂ?
ਬਿਲਕੁਲ ਇਹੀ ਲੀਡਰ ਨੇ। ਇਹ ਹਮੇਸ਼ਾ ਮੈਨੂੰ ਸਤਾਰਾਂ 'ਚ ਵੀ ਇਹਨਾਂ ਨੇ ਮੇਰੀ ਵਿਰੋਧਤਾ ਕੀਤੀ। ਚੰਦੂ ਮਾਜਰਾ ਹੋਰਾਂ ਨੂੰ ਜਿਵੇਂ ਐਨਕੇ ਦੀ ਮਦਦ ਕੀਤੀ ਹੈ, ਇੱਦਾਂ ਹੀ ਚੰਦੂ ਮਾਜਰੇ ਹੋਰਾਂ ਦੀ ਉਦੋਂ ਮਦਦ ਕੀਤੀ ਸੀ। ਮੈਨੂੰ ਪੱਚੀ ਸੌ ਵੋਟ ਤੇ ਇਹਨਾਂ ਨੇ ਹਰਾਇਆ ਉਦੋਂ। ਇਸ ਵਾਰ ਇਹਨਾਂ ਨੇ ਸਾਰੀ ਆਪਣੀ ਰਿਸ਼ਤੇਦਾਰ, ਆਪਣੇ ਭਰਾ ਸਾਰੇ aam aadmi party ਜੁਆਇਨ ਕਰਾ ਲਿਆ। ਇਹ ਤਾਂ ਓਪਨ ਸੀਕ੍ਰੇਟ ਹੈ, ਹਲਕੇ 'ਚ ਬੱਚੇ ਬੱਚੇ ਨੂੰ ਪਤਾ ਹੈ, ਜ਼ਿਲ੍ਹੇ 'ਚ ਬੱਚੇ ਬੱਚੇ ਨੂੰ ਪਤਾ ਹੈ ਕਿ ਇਹ ਹਮੇਸ਼ਾ congress ਦੇ ਕੈਂਡੀਡੇਟ ਤੇ ਪਿੱਠ ਛੁਰਾ ਮਾਰਦੇ ਨੇ।
ਆਡੀਓ ਸੁਣੀ ਤੁਸੀਂ ਪੂਰੀ ਤਰ੍ਹਾਂ? ਉਹਦੇ ਵਿੱਚ ਇੱਕ ਐਨ ਕੇ ਸ਼ਰਮਾ ਕਹਿੰਦੇ ਆਪਣਾ ਘਰ ਦਾ ਬੰਦਾ ਹੈਗਾ, ਇਸ ਚੀਜ਼ ਨੂੰ ਲੈ ਕੇ।
ਇਹ ਪਹਿਲਾਂ ਹੁਣ ਗਾਂਧੀ ਜੀ ਵੇਲੇ ਐਨ ਕੇ ਸ਼ਰਮਾ ਘਰ ਦਾ, ਪਹਿਲਾਂ ਮੇਰੀ ਇਲੈਕਸ਼ਨ 'ਚ ਚੰਦੂ ਮਾਜਰਾ ਸਾਹਿਬ ਇਹਨਾਂ ਦੇ ਘਰ ਦੇ ਬੰਦੇ ਸੀ। ਹਰੇਕ ਨੂੰ ਕਹਿੰਦੇ ਸੀ ਮੇਰਾ ਉਹਦੇ ਨਾਲ ਹਰੇਕ ਤਰ੍ਹਾਂ ਦੀ ਸਾਂਝ ਹੈ, ਵਪਾਰ ਵੀ ਸਾਡਾ ਇਕੱਠਾ ਹੈ, ਮੈਂ ਤੁਹਾਨੂੰ ਮਿਲਾ ਦੂੰਗਾ, ਸਾਰੇ ਕੰਮ ਕਰ ਮੈਂ ਜ਼ਿੰਮੇਵਾਰੀ ਲੈਣਾ, ਹੈਰੀਮਾਨ ਨੂੰ ਹਰਾ ਦਿਓ। ਇਹ ਉਦੋਂ ਵੀ ਇਹੀ ਗੱਲ ਕਹਿੰਦੇ ਸੀ। ਉਹ ਚੀਜ਼ਾਂ ਮੇਰੇ ਕੋਲ ਓਵਰ ਰਿਕਾਰਡ ਵੀ ਹੈਗਾ ਅੱਜ।
ਤਾਂ ਜਿਸ ਤਰ੍ਹਾਂ ਦੇ ਚੌਦਾਂ ਹਜ਼ਾਰ ਤੋਂ ਕੁਝ ਵੋਟਾਂ ਤੋਂ ਹੀ ਜਿੱਤੇ ਨੇ ਧਰਮਵੀਰ ਗਾਂਧੀ, ਤਾਂ ਪਹਿਲੇ ਜਿਵੇਂ ਟਕਸਾਲੀਆਂ ਕਰਕੇ ਟਿਕਟ ਨੂੰ ਲੈ ਕੇ ਲੱਗਦਾ ਕਿਤੇ ਨਾ ਕਿਤੇ ਮਾਰਜਨ ਵੱਧ ਸਕਦਾ ਸੀਗਾ, ਵੱਡੀ ਲੀਡ ਹੋ ਸਕਦੀ ਸੀ।
ਬਿਲਕੁਲ ਅਸੀਂ ਇੱਕ ਲੱਖ ਵੋਟ ਦੇ ਨੇੜੇ ਜਿੱਤ ਸਕਦੇ ਸੀਗੇ, ਲੇਕਿਨ ਇਹ ਸੈਬੋਟੇਜ ਹੋਈ ਹੈ ਇਲੈਕਸ਼ਨ। ਲੇਕਿਨ ਫਿਰ ਵੀ ਅਸੀਂ ਪ੍ਰਮਾਤਮਾ ਦਾ ਧੰਨਵਾਦ ਕਰਦੇ ਹਾਂ, ਗੁਰੂ ਮਹਾਰਾਜ ਦਾ, ਕਿ ਅਸੀਂ ਅੰਨਾ ਅੱਛਾ ਇਨਸਾਨ ਪਾਰਲੀਮੈਂਟ ਵਿੱਚ ਭੇਜਣ 'ਚ ਕਾਮਯਾਬ ਹੋ ਗਏ ਹਾਂ। ਆ ਪਟਿਆਲਵੀਆਂ ਦਾ ਸਿਰ ਅੱਜ ਬਿਲਕੁਲ ਗੌਰਵ ਨਾਲ ਉੱਚਾ ਕਿ ਸਾਡੀ ਰਿਪਰੈਜ਼ੈਂਟੇਸ਼ਨ ਬਹੁਤ ਅੱਛਾ ਇੱਕ ਇਨਸਾਨ ਕਰ ਰਿਹਾ। ਔਰ ਚਲੋ ਘੱਟ ਵੋਟ ਤੇ ਗਏ, ਜਿੱਤ ਜਿੱਤ ਹੁੰਦੀ ਹੈ, ਲੇਕਿਨ ਜਿਨ੍ਹਾਂ ਨੇ ਸੈਬੋਟੇਜ ਕੀਤੀ ਹੈ ਉਹ ਐਕਸਪੋਜ਼ ਵੀ ਹੋ ਗਏ ਨੇ ਔਰ ਉਹਨਾਂ ਨੂੰ ਕਰਨਾ ਵੀ ਚਾਹੀਦਾ ਸੀ। congress ਨੂੰ ਸਤਾਈ ਦੀ ਲੜਾਈ ਵਾਸਤੇ ਮਜ਼ਬੂਤ ਕਰਨ ਲਈ ਐਸੀਆਂ ਬਲੈਕ ਸ਼ੀਪਸ ਨੂੰ ਪਾਰਟੀ ਚੋਂ ਕੱਢਣਾ ਚਾਹੀਦਾ।
ਮਾਨ ਸਾਹਿਬ, ਜਿਸ ਤਰ੍ਹਾਂ ਲਾਲ ਸਿੰਘ ਦੀ ਗੱਲ ਕੀਤੀ ਜਾਵੇ, ਜਿਵੇਂ ਆਡੀਓ ਦੀ ਤੁਸੀਂ ਪੁਸ਼ਟੀ ਕਰੋ ਕਿ ਆਡੀਓ ਉਹਨਾਂ ਦੀ ਹੋਈ ਹੈਗੀ ਹੈ, ਲੱਗਦਾ ਕੋਈ ਹੋਰ ਲੀਡਰ ਵੀ ਇਹਦੇ ਵਿੱਚ ਇਨਵੋਲਵ ਹੋ ਸਕਦੇ ਨੇ ਕਿ ਇਕੱਲੇ ਲਾਲ ਸਿੰਘ ਹੀ ਫੋਨ ਕਰਦੇ ਨੇ?
ਇਹ ਸਾ ਲਾਲ ਸਿੰਘ ਨੇ ਡਾਇਰੈਕਟ ਫੋਨ ਕੀਤੇ ਨੇ ਸਾਰੇ ਮੇਰੇ ਹਲਕੇ 'ਚ, ਡਾਇਰੈਕਟ ਫੋਨ ਨੇ, ਬਾਕੀ ਇਹਨਾਂ ਦੇ ਨਾਲ ਇਹਨਾਂ ਦੀ ਟੀਮ ਹੈਗੀ ਹੈ ਜਿਹੜੇ ਕੰਮ ਕਰ ਰਹੀ ਸੀ, ਲੇਕਿਨ ਮੇਰੇ ਹਲਕੇ 'ਚ ਪਰਸਨਲ ਲੈਵਲ ਤੇ ਸਰ ਲਾਲ ਸਿੰਘ ਨੇ ਫੋਨ ਕੀਤੇ ਨੇ।
ਮਤਲਬ ਕਿ ਕੋਈ ਹੋਰ ਹਲੇ ਚਿਹਰਾ ਸਾਹਮਣੇ ਨਹੀਂ ਆਇਆ ਕਿ congress ਦੇ
ਨਹੀਂ, ਮੈਂ ਹੋਰ ਕਿਸੇ ਬਾਰੇ ਨਹੀਂ ਕਹਿ ਸਕਦਾ, ਕਿਉਂਕਿ ਮੈਨੂੰ ਜੋ ਵੀ ਕਿਤੋਂ ਵੀ ਮੈਨੂੰ ਸੁਣਾਇਆ ਗਿਆ, ਦਿਖਾਇਆ ਗਿਆ, ਉਹ ਸਰ ਲਾਲ ਸਿੰਘ ਬਾਰੇ ਦੱਸਿਆ ਗਿਆ।
ਪਰ ਹੁਣ ਹਾਈ ਕਮਾਨ ਵੱਲੋਂ ਤੁਹਾਡੇ ਨਾਲ ਕਿਵੇਂ ਦੀ ਗੱਲ ਕੀਤੀ ਗਈ ਹੈ? ਜਿਵੇਂ ਤੁਸੀਂ ਆਡੀਓ ਦੱਸੀ ਵੀ ਆ, ਪਹਿਲਾਂ ਵੀ ਦੱਸੀ ਸੀਗੀ, ਹੁਣ ਕੀ ਭਰੋਸਾ ਕੋਈ ਲੱਗਦਾ ਕੋਈ ਕਾਰਵਾਈ ਹੋ ਸਕਦੀ ਹੈ ਵੱਡੀ?
ਦੇਖੋ, ਸੌ ਪਰਸੈਂਟ ਕਾਰਵਾਈ ਹੋਣੀ ਚਾਹੀਦੀ ਹੈ ਜੀ। ਇਹ ਸਾਡੇ congress ਵਰਕਰ ਸੀ, ਅੱਜ ਸਨੌਰ ਤੋਂ ਸ਼ੁਰੂ ਹੋਈ ਹੈ, ਇਹ ਸਾਰੇ ਪਟਿਆਲਾ ਜ਼ਿਲ੍ਹੇ 'ਚ ਮੰਗ ਆਏਗੀ ਹੌਲੀ ਹੌਲੀ ਕਿ ਹਾਂ ਵੀ ਐਸੇ ਜਿਹੜੇ ਲੀਡਰਸ ਨੇ ਉਹਨਾਂ ਨੂੰ ਪਾਰਟੀ 'ਚ ਨਹੀਂ ਰੱਖਿਆ ਚਾਹੀਦਾ, ਜਿਹੜੇ ਸੈਬੋਟੇਜ ਕਰਦੇ ਨੇ, ਜਿਹੜੇ ਪਾਰਟੀ ਨੂੰ ਧੋਖਾ ਦਿੰਦੇ ਨੇ, ਜਿਹੜੇ rahul gandhi ਨੂੰ ਚੈਲੰਜ ਕਰਨ, ਉਹਨਾਂ ਨੂੰ ਪਾਰਟੀ 'ਚ ਰਹਿਣ ਦਾ ਕੋਈ ਕੰਮ ਨਹੀਂ।
ਮਾਨ ਸਾਹਿਬ, ਹੋਰ ਵੀ ਤੁਹਾਡੇ ਨਾਲ ਜਿਹੜੇ ਕਾਂਗਰਸੀ ਲੀਡਰ ਨੇ ਕੋਈ ਤੁਹਾਡੇ ਨਾਲ, ਹੋਰ ਕਿਹੜੇ ਕਿਹੜੇ ਤੁਹਾਡੇ ਨਾਲ ਨੇ ਇਸ ਗੱਲ ਤੇ ਸਹਿਮਤ ਨੇ?
ਦੇਖੋ, ਮੈਂ ਤਾਂ ਸਿਰਫ ਆਪਣੇ ਹਲਕੇ ਦੀ ਗੱਲ ਕਰ ਰਿਹਾ। ਮੇਰੇ ਹਲਕੇ ਦੇ ਸਾਰੇ ਆਫਿਸ ਬੇਅਰਰਸ ਮੇਰੇ ਨਾਲ ਨੇ ਔਰ ਅਸੀਂ ਅੱਜ ਇੱਥੋਂ ਗੱਲ ਸ਼ੁਰੂ ਕੀਤੀ ਹੈ ਕਿ ਅਸੀਂ ਮੋਸਟ ਅਫੈਕਟਡ ਆ, ਕਿਉਂਕਿ ਇਹ ਹਲਕਾ ਸਨੌਰ ਸੀ ਜਿੱਥੇ ਵੱਧ ਫੋਨ ਕੀਤੇ ਨੇ, ਘਨੌਰ 'ਚ ਵੀ ਉਹਨਾਂ ਨੇ ਕੀਤੇ ਨੇ। ਉਹ ਦੇਖਣਗੇ ਕਿ ਉਹਨਾਂ ਨੇ ਅਗਲਾ ਕਦਮ ਚੱਕਣਾ, ਲੇਕਿਨ ਸਾਡੇ ਵਰਕਰ ਬਹੁਤ ਅਫੈਕਟਡ ਸੀਗੇ। ਸੋ ਮੈਂ ਆਪਣੇ ਵਰਕਰਸ ਦੀ ਇਹ ਗੱਲ ਲੜਾਈ ਲੜ ਰਿਹਾ ਕਿ ਉਹ ਕਹਿੰਦੇ ਨੇ ਕਿ ਇਹਦਾ ਕੋਈ ਇੱਕ ਪਾਸੇ ਗੱਲ ਲਾਓ, ਨਹੀਂ ਤਾਂ ਸਤਾਈ 'ਚ ਵੀ ਇਹ ਸਾਡਾ ਨੁਕਸਾਨ ਕਰਨਗੇ।
ਟਿਕਟ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਪਹਿਲਾਂ ਰੋਲਾ ਪਿਆ ਸੀਗਾ ਕਿ ਟਕਸਾਲੀਆਂ ਟਿਕਟ ਤੋਂ, ਚਾਹੇ ਲਾਲ ਸਿੰਘ ਹੁਣ ਹਰਦਿਆਲ ਕੰਬੋਜ ਹੋਵੇ, ਜਲਾਲਪੁਰ ਹੋਵੇ, ਸਾਰੇ ਇਕੱਠੇ ਹੋ ਗਏ ਸੀਗੇ ਇੱਕ ਪਲੇਟਫਾਰਮ ਦੇ ਉੱਤੇ ਕਿ ਟਿਕਟ ਜਿਹੜੀ ਆ ਉਹ ਟਕਸਾਲੀ ਨੂੰ ਦਿੱਤੀ ਜਾਵੇ। ਲੱਗਦਾ ਕਿ ਕਾਰਨ ਵੀ ਇਹੀ ਬਣਿਆ ਆਡੀਓ ਰਿਲੀਜ਼ ਕਰਨ ਦਾ ਜਾਂ ਆਡੀਓ ਲੋਕਾਂ ਨੂੰ ਫੋਨ ਕਰ ਕਰਕੇ ਕਹਿਣ ਦਾ ਕਿ ਟਕਸਾਲੀਆਂ ਨੂੰ ਟਿਕਟ ਨਹੀਂ ਮਿਲੀ, ਅੰਦਰ ਖਾਤੇ ਨਾਰਾਜ਼ ਹੀ ਸੀ?
ਦੇਖੋ, ਇਹ ਗੱਲ ਤਾਂ ਅਸੀਂ ਵੀ ਉਦੋਂ ਸੀਗੇ ਕਿ congress ਦੇ ਕਿਸੇ ਟਕਸਾਲੀ ਨੂੰ ਦਿਓ, ਉਦੋਂ ਡਾਕਟਰ ਗਾਂਧੀ ਦਾ ਨਾਮ ਨਹੀਂ ਸੀਗਾ, ਲੇਕਿਨ ਜਦੋਂ ਡਾਕਟਰ ਗਾਂਧੀ ਦਾ ਨਾਮ ਆ ਗਿਆ ਉਸ ਤੋਂ ਬਾਅਦ ਸਾਰੇ ਇਨਲਾਈਨ ਹੋ ਗਏ। ਲੇਕਿਨ ਇਹ ਨਹੀਂ ਮੰਨੇ ਇਹਨਾਂ ਨੇ ਅਖੀਰਲੇ ਟਾਈਮ ਤੱਕ। ਆਹ ਦੇਖ ਲਓ, ਤੁਹਾਡੇ ਸਾਹਮਣੇ ਆ ਜਿਹੜੀ ਵਾਇਰਲ ਹੋਈ ਹੈ, ਇਹਨਾਂ ਨੇ ਆਪਣਾ ਮਨ ਨਹੀਂ ਬਦਲਿਆ। rahul gandhi ਜੀ ਦੇ ਕਹਿਣ ਦੇ ਬਾਅਦ ਵੀ ਇਹਨਾਂ ਨੇ ਮਨ ਨਹੀਂ ਬਦਲਿਆ।
ਪਰ ਆਡੀਓ ਜਿੱਤਣ ਤੋਂ ਬਾਅਦ ਹੀ ਵਾਇਰਲ ਹੁੰਦੀ ਹੈ,
ਇਹ ਤਾਂ ਹੁਣ ਜਦੋਂ ਹੋਈ ਹੈ ਕਿਸੇ ਨੇ ਕੀਤੀ ਹੈ, ਲੇਕਿਨ ਜਿਹੜੀ ਗੱਲਬਾਤ ਹੈ ਉਹ ਤਾਂ ਪਹਿਲਾਂ ਦੀ ਹੈ। ਉਹ ਕਹਿ ਰਹੇ ਨੇ ਕਿ ਵੋਟ ਉਹਨੂੰ ਪਾਇਓ, ਹੈ ਤਾਂ ਪਹਿਲਾਂ ਦੀ ਹੈ, ਵਾਇਰਲ ਬਾਅਦ ਚ ਹੋਈ, ਵਾਇਰਲ ਬਾਅਦ ਚ ਹੋਈ।
ਮਤਲਬ ਵਾਇਰਲ ਬਾਅਦ 'ਚ ਹੋਈ ਹੈ। ਹੁਣ ਲਾਸਟ ਸਵਾਲ ਇਹੀ ਰਹੂਗਾ, ਕਿਸ ਤਰ੍ਹਾਂ ਦੀ ਮੰਗ ਜਿਹੜੀ ਹੈ ਉਹ ਤੁਹਾਡੇ ਵੱਲੋਂ ਹੁਣ ਕੀਤੀ ਜਾ ਰਹੀ ਹੈ ਕਿ ਸਾਬਕਾ ਮੰਤਰੀ ਨੂੰ ਜਿਹੜਾ ਹੁਣ congress ਚੋਂ ਕੱਢਣ ਦੀ ਮੰਗ ਹੈ ਕਿ ਕੁਝ ਹੋਰ ਵੀ?
ਜਿਸ ਤਰ੍ਹਾਂ ਸਾਬਕਾ ਮੰਤਰੀ ਦਰਸ਼ਨ ਸਿੰਘ ਬਰਾੜ ਨੂੰ ਕੱਢਿਆ ਗਿਆ ਕੱਲ੍ਹ ਔਰ ਐਕਸ਼ਨ ਲੈ ਜਲੰਧਰ ਵਾਲੇ ਸਾਰੀ congress ਨੇ ਵਿਕਰਮਜੀਤ ਐਮਐਲਏ ਦੇ ਖਿਲਾਫ, ਜਾਖੜ ਦੇ ਭਤੀਜੇ ਦੇ ਖਿਲਾਫ ਮੰਗ ਕੀਤੀ ਹੈ ਕਿ ਇਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਵੇ। ਅਸੀਂ ਪਟਿਆਲੇ ਵਾਲੇ ਮੰਗ ਕਰਦੇ ਹਾਂ ਕਿ ਐਸੀਆਂ ਕਾਲੀਆਂ ਭੇਡਾਂ ਨੂੰ congress ਚੋਂ ਕੱਢਿਆ ਜਾਵੇ।
ਜੇ ਕੋਈ ਕਾਰਵਾਈ ਨਹੀਂ ਹੁੰਦੀ ਹਾਈ ਕਮਾਂਡ ਦੇ ਵੱਲੋਂ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਵੱਡਾ ਕੋਈ ਕੀਤਾ ਜਾ ਸਕਦਾ ਤੁਹਾਡੇ ਵੱਲੋਂ?
ਬੇਫਿਕਰ ਰਹੋ, ਕਾਰਵਾਈ ਹੋਏਗੀ। ਇਹ ਇਹਨਾਂ ਦੇ ਨਾਲ ਅਸੀਂ ਸਤਾਈ ਦੀ ਚੋਣ ਨਹੀਂ ਲੜ ਸਕਦੇ ਐਸੇ ਇਨਸਾਨਾਂ ਦੇ ਨਾਲ।
ਧੰਨਵਾਦ ਬਹੁਤ ਬਹੁਤ। ਤਾਂ ਇਹ ਸਨ ਸਾਡੇ ਨਾਲ ਹੈਰੀਮਾਨ, ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਸਾਬਕਾ ਮੰਤਰੀ ਲਾਲ ਸਿੰਘ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੀ ਆਡੀਓ ਹੈ ਪੁਸ਼ਟੀ ਕਰਦੇ ਨੇ, ਕਹਿੰਦੇ ਕਿ ਆਡੀਓ ਜਿਹੜੀ ਹੈ ਉਹਨਾਂ ਦੀ ਹੈ। ਮੇਰੇ ਹਲਕੇ ਦੇ ਵਿੱਚ ਪਹਿਲਾਂ ਵੀ ਇਹ ਅਕਸਰ ਕਹਿੰਦੇ, ਮੈਂ ਸਟੇਜਾਂ ਤੋਂ ਬੋਲਿਆ ਕਿ ਪਹਿਲਾਂ ਜਿਹੜੀ ਸਤਾਰਾਂ ਦੇ ਵਿੱਚ ਮੈਂ ਚੋਣ ਹਾਰਿਆ ਤਾਂ ਉਹ ਇਹਨਾਂ ਕਰਕੇ ਹੀ ਹਾਰਿਆ, ਕਿਉਂਕਿ ਚੰਦੂ ਮਾਜਰੇ ਨੂੰ ਵੋਟ ਪਾਉਣ ਦੇ ਲਈ ਹਰ ਕੈਂਡੀਡੇਟ ਦੇ ਵੱਲੋਂ ਕਿਹਾ ਜਾ ਰਿਹਾ ਸੀ, ਹਰ ਵਰਕਰ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿਹੜੀ ਆ ਵੋਟ ਉਹਨਾਂ ਨੂੰ ਪਾਈ ਜਾਵੇ।
ਹੈਲੋ, ਹਾਂ, ਮੈਂ ਲਾਲ ਸਿੰਘ ਬੋਲਦਾ।
ਹੈਲੋ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਹਾਂਜੀ ਸਰਦਾਰ ਜੀ, ਠੀਕ ਹੈ ਜੀ, ਵਧੀਆ ਜੀ, ਤੁਸੀਂ ਸੁਣਾਓ ਸਰ?
ਅੱਛਾ, ਮੇਰਾ ਨਾਂ ਲੈਣ ਦੀ ਲੋੜ ਨਹੀਂ, ਗਾਂਧੀ ਨੂੰ ਨਹੀਂ ਆਪਾਂ ਨੇ ਵੋਟ ਪਾਣੀ।
ਠੀਕ ਹੈ ਸਰ, ਠੀਕ ਹੈ ਜੀ।
ਆਪਣੇ ਬੰਦਿਆਂ ਨੂੰ ਸਾਰਿਆਂ ਨੂੰ ਕਹਿਣਾ, ਮੇਰਾ ਬਹੁਤ ਨੁਕਸਾਨ ਕਰਿਆ ਇਸ ਕੰਜਰ ਨੇ।
ਠੀਕ ਹੈ ਸਰ, ਫਿਰ ਕਿਹਨੂੰ ਪਾਣੀ ਹੈ ਜੀ?
ਇਹਨੂੰ ਐਨ ਕੇ ਸ਼ਰਮੇ ਨੂੰ ਪਾ ਦਿਓ, ਸ਼ਰਮਾ ਆਪਣਾ ਬੰਦਾ ਘਰ ਦਾ।
ਠੀਕ ਹੈ ਸਰ, ਠੀਕ ਹੈ ਜੀ, ਠੀਕ ਹੈ ਸਰ।
ਐਨ ਕੇ ਸ਼ਰਮਾ ਬਹੁਤ ਆਪਣੇ ਘਰ ਦਾ ਬੰਦਾ, ਮੈਂ ਤੁਹਾਨੂੰ ਬੁਲਾਊਂਗਾ।
ਠੀਕ ਹੈ ਸਰ, ਠੀਕ ਹੈ ਜੀ।
ਸਾਰੇ ਆਪਣੇ ਬੰਦਿਆਂ ਨੂੰ ਕਹਿਣਾ ਤੁਸੀਂ।
ਹਾਂ ਸਰ, ਸਾਰਿਆਂ ਨੂੰ ਕਹਿ ਦਾਂਗੇ ਜੀ, ਕੋਈ ਗੱਲ ਨਹੀਂ ਸਰ।
ਠੀਕ ਹੈ।
ਠੀਕ ਹੈ ਸਰ, thank you.
ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਹੁੰਦੀ ਹੈ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।
ਅੱਛਾ, ਮੇਰਾ ਨਾਂ ਲੈਣ ਦੀ ਲੋੜ।